ਓਏ ਓਏ ਕਰ ਜਾ ਓਏ, ਉਹ ਪੌਣੀ ਤਾਂ ਛੱਡੀ ਨੀ ਕਰਤਾ ਹੋਈ ਕੰਮ। ਹਾਂਜੀ ਮਿੱਤਰੋ, ਕਹਿੰਦੇ ਸਵੇਰੇ ਸਵੇਰੇ ਕਰਤਾ ਵਲੌਗ ਸਟਾਰਟ ਤੇ ਕਣਕ ਬੀਜੀ ਜਾਂਦੇ ਆ ਤੇ ਖਿੱਚੀ ਜਾਂਦੇ ਕੰਮ। ਤੇ ਇੱਧਰ ਆਪਾਂ ਰੇਹ ਦੀਆਂ ਡਲੀਆਂ ਚੁੱਕ ਕੇ ਹਟੇ ਆ ਤੇ ਕੁਛ ਕਣਕ ਨੂੰ ਵੀ ਕਣਕ ਦੇ ਬੀ ਨੂੰ ਆਪਾਂ ਦਵਾਈ ਲਾਈ ਸੀ, ਉਹ ਸੈੱਟ ਤਾਂ ਹੁਣ ਖੁਰਨੀਆਂ ਦੇ ਵਿੱਚ ਤੇ ਹੁਣ ਗਾਂ ਸੁਪਰ ਸੀਡਰ ਕਰੂਗਾ ਵਾਹਨ ਦੇ ਵਿੱਚ। ਤੇ ਉਹ ਬਾਕੀ ਸਹੀ ਆ ਕੰਮ ਸੈੱਟ।
ਉਹ ਇੱਥੇ ਕਰਨਾ ਕੀ ਵਾਲੀ ਉਹ ਕਿਹੜੀ ਆ?
ਉਹ ਆ ਤੀਹ ਛਿਆਸੀ ਆ, ਉਹ
ਕਿਹੜੀ ਸੀ
ਆ ਜਿਹੜੀ ਹੁਣ ਪਾਈ ਆ ਤੀਹ ਛਿਆਸੀ ਇਹ ਆ ਤੇ ਤੀਹ ਛਿਆਸੀ ਉਹ ਟਰੈਕਟਰ ਤੇ ਪਈ ਆ।
ਐ ਬਈ।
ਵਧੀਆ ਬਈ। ਹਾਂ ਬਈ ਤੀਹ ਛਿਆਸੀ ਦਾ ਇੱਕ ਹੋਰ ਗੱਟਾ ਆ ਗਿਆ।
ਮੈਂ ਲਵਾਇਆ ਹੋਣਾ।
ਤੇ ਦੀਪ ਸਾਈਡ ਤੇ ਦਾਣੇ ਘੇਰਦੀ ਉੱਤੇ ਕਰ
ਤੇ ਮੈਂ ਜਾਣਾ।
ਮੈਂ ਜਾਣਾ।
ਕਰੋ ਚੈੱਕ। ਆ ਪੌਣੀ ਸੈੱਟ ਲਿਓ, ਪੌਣੀ ਸੈੱਟ ਲਿਓ, ਹੋਰ ਨਾ ਬਿਨਾ ਪੌਣੀ ਤੇ ਗੇੜਾ ਲਾ ਛੱਡਿਓ।
ਆ ਭਰ ਦੇ ਬਹੁਤ ਤੱਕ।
ਤੇ ਆ ਖੜਾ ਆਪਣਾ ਰੋਬਲੌਕਸ ਤੇ ਉਧਰ ਚਲਾਤਾ ਪੈਂਥਰ, ਪਾ ਦਿੱਤਾ ਗੇੜਾ। ਤੇ ਉਹ ਮੈਨੂੰ ਚੈਨ ਹਜੇ ਢਿੱਲੀ ਲੱਗ ਰਹੀ ਆ, ਕਾਸ ਨਹੀਂ ਰਹੇ ਹੁਣ ਇਹ। ਤੇ ਚਲੋ ਕੋਈ ਨਹੀਂ, ਤੋੜ ਕੇ ਖੜਾਉਣਗੇ ਮੈਨੂੰ ਲੱਗਦਾ ਚੈਨ ਚੋਂ, ਫੇਰ ਮੈਨੂੰ ਕੱਸਣੀ ਪੈਣੀ ਹੈ ਜਾ ਕੇ। ਇਹ ਤੇ ਮਿੱਤਰੋ ਆਪਾਂ ਉਹ ਸੁਪਰ ਸੀਡਰ ਮਾਰ ਕੇ ਰੌਣੀ ਕੀਤੀ ਸੀ, ਫੂਸੇ ਦੀ ਪਰਾਲੀ ਸੀ ਤੇ ਫੇਰ ਆਪਾਂ ਇਹ ਤੇ ਲਾਈ ਦੂਰ ਤਵੀਆਂ ਦੀ, ਕਿਉਂਕਿ ਪਰਾਲੀ ਥੋੜੀ ਜ਼ਿਆਦਾ ਦਿੰਦੀ ਸੀ ਤੇ ਇੱਕ ਗਿੱਲ ਵਾਲੀ ਸੀ, ਟਾਈਮ ਤੇ ਸੁੱਕ ਨਹੀਂ ਰਹੀ ਸੀ। ਇਸ ਕਰਕੇ ਤਵੀਆਂ ਮਾਰ ਕੇ ਇੱਕ ਦੋ ਦਿਨਾਂ 'ਚ ਹੀ ਬੱਤ ਆ ਗਈ, ਪਹਿਲੀ ਸੁੱਕ ਗਈ ਪੂਰੀ ਤੇ ਬੀਜਣ ਯੋਗ ਹੋ ਗਈ ਆ। ਤੇ ਦੇਖੋ ਸਫਾਈ ਓਕੇ ਰਿਪੋਰਟਾਂ ਨੇ, ਕਰ ਲਓ ਚੈੱਕ। ਉਹ ਪੱਤੀਆਂ ਦਾ ਪਟਾਕਾ ਪਊਗਾ ਅੱਜ ਉਹਦਾ।
ਨਹੀਂ, ਉਹ ਵੀ ਫਿਰ ਤਵੀ ਆਈ ਸੀ। ਉਹ ਮਾੜਾ ਵਿਹਲੇ ਹੀ ਕਰ ਦਿਆ ਕਰੋ, ਹੈ ਨੀ ਇੱਥੇ ਪੱਤੀ ਜੀ ਦੇ ਉਹ ਇਹ ਲੱਗ
ਹਾਂ ਹਾਂ ਚੱਲਣ ਦੋ ਬਾਕੀ। ਇਹ ਤੇ ਆਹ ਇੱਕ ਦੋ ਗੇੜਿਆਂ ਤੇ ਸੁਹਾਗਾ ਮਾਰਿਆ, ਬਾਕੀ ਉਵੇਂ ਹੀ ਆ। ਹੁਣ ਦੇਖਦੇ ਆ ਕੀ ਬਣਦਾ। ਤੇ ਮੈਨੂੰ ਲੱਗਦਾ ਸੁਹਾਗੇ ਕੇਰਾਂ ਘੁਮਾ ਲਾ, ਹਲਕਾ ਹਲਕਾ ਹੌਲੀ ਹੌਲੀ ਘੁਮਾਈ, ਬ੍ਰੇਕ ਨਾ ਲਾਈ, ਬ੍ਰੇਕ ਨਾ ਲਾਈ, ਜਿੰਨਾ ਆਪ ਘੁੰਮ ਗਿਆ ਘੁੰਮ ਗਿਆ, ਬਾਕੀ ਬੈਕ ਕਰਕੇ ਲਾ ਦੀ। ਜੇ ਬ੍ਰੇਕ ਲਾਏਗਾ ਫਿਰ ਭੌਣੀ ਵਿੰਗੀ ਹੋਊ। ਚਲੋ ਇਹਦੇ ਇੱਕ ਬਾਹਰ ਪੋਰ ਹੈ ਨਹੀਂ, ਉਹਦੇ ਕਰਕੇ ਮੁਸ਼ਕਲ ਬਹੁਤ ਆ ਰਹੀ, ਬੰਦਾ ਖੜਾਉਣਾ ਪੈਂਦਾ ਹੁਣ ਸਾਈਡ ਤੇ ਜੋ ਬੱਟਾਂ ਨਾਲ ਲਾਉਣਾ ਵਾ। ਤੇ ਚਲੋ ਕੋਈ ਨਹੀਂ,
ਇਹ ਕਿ ਕਸ ਕੇ ਨਾ ਬਾਹਰ ਤੇ ਬਾਹਰ।
ਆ ਲੈ ਕਿਹੜੇ ਘਮਾ ਗਈ ਲਾ ਲਈ ਚੰਗਾ ਨਾਲ ਹੀ ਗੇਰ ਹੀ ਭੁੱਲ ਗਿਆ। ਉਹ ਖੜ ਜੀ, ਰੋਕ ਲਈ।
ਆ ਨਾ ਟੁੱਟ ਜੇ ਯਾਰ ਹੁਣ।
ਕੀ ਚੀਜ਼
ਆ ਨਾ ਲੱਗ ਜੇ ਨਾਲ।
ਲੱਗ ਜਾਣੇ ਆ,
ਕੋਈ ਨਹੀਂ, ਹੌਲੀ ਹੌਲੀ ਲੰਘਾ ਲੈਨੇ ਆ।
ਪਹਿਲਾਂ ਹੀ ਲਾਈ ਫਿਰ ਇੱਥੇ ਆ ਪੋ ਰੇ ਸੈੱਟ ਕਰਨਾ ਨਾ ਨਾ ਲੱਗ ਜੇ ਨਾਲ ਦੇਖ ਦੇਖ। ਚੱਲ ਚੱਲ, ਲੰਘ ਗਿਆ ਲੰਘ ਗਿਆ। ਏ ਹੌਲੀ ਆ ਗੇ ਲੰਘ ਗਿਆ। ਆ ਗੇੜੇ ਨਾਲ ਦੀ ਨਾਲ ਘੁਮਾ ਘੁਮਾ ਕੇ ਲਾ ਲਈ ਚੰਗਾ। ਸਾਈਡਾਂ ਤੇ ਉਵੇਂ ਜਦੋਂ ਉਹਨੂੰ ਲਾਉਣ ਲੱਗੇ ਨਾਲ ਹੀ ਲੱਗ ਜਾਣਗੇ। ਉਹ ਦੇਖ ਚੈਨ ਢਿੱਲੀ ਕਰਕੇ ਪਟਾਕੇ ਪੈਂਦੇ ਚੈਨ ਦੇ। ਉਰੇ ਆਪਾਂ ਆਪਾਂ ਦਿਖਾਵਾਂ। ਉਹ ਗਰਾਰੀ ਖਰਾਬ ਹੋ ਜਾਣੀ ਆ ਫੇਰ।
ਜੇ ਕੋਈ ਬਾਹਲਾ ਘੁੰਮਦਾ ਧਰ ਜਾਂਦਾ ਤੇ ਨਾਲ ਤੋਂ ਕੱਸੀ ਤੇ ਜਾਂਦੀ।
ਉਹ ਵੇ ਐਡਜਸਟਮੈਂਟ ਹੈ ਕਿ ਨੜ ਤੋਂ ਕੱਸੀ ਜਾਂਦੇ ਆ। ਉਹ ਦੇਖ ਉਹ ਸਲਿੱਪ ਦੇ ਜਾਂਦਾ ਇੱਕ ਦੰਦਾ ਲੈ। ਉਹ ਵੇ ਉਹ ਵੇ ਕੜੀ ਇੱਕ ਦੋ ਤੇ ਝੰਡ ਨਹੀਂ ਕਰਨ ਦਿੱਤੀ ਮੈਨੂੰ। ਉਹ ਥੋੜੀ ਟਾਈਟ ਕਰਨ ਵਾਲੀ ਆ, ਉਹ ਤੋਂ ਵੀ ਹੋ ਸਕਦਾ ਵੀ ਜੰਪ ਦਿੰਦੀ ਹੋਵੇ।
ਉਹ ਆਉਣੀ ਟਾਈਮ ਨਾ ਚੌੜੀ ਆ ਪੂਰਾ।
ਵੱਡੀ ਆ ਚੈਨ, ਉਹਨੇ ਮੋਟਰਸਾਈਕਲ ਵਾਲੀ ਦੇਤੀ, ਮਸ਼ੀਨ ਵਾਲੀ ਚਾਹੀਦੀ ਆਪਾਂ ਨੂੰ।
ਪਾ ਕੇ ਦੇਖ ਲਓ ਆਪਣੇ ਨੂੰ ਦੂਜੇ ਦੀ ਮਸ਼ੀਨ ਦੀ ਤੇ ਚੱਲੂ।
ਹਾਂ, ਉਹ ਮਸ਼ੀਨ ਵਾਲੀ ਚੈਨ ਚਾਹੀਦੀ ਹੈ। ਹੈਗੀਆਂ ਉਹ ਉਹ ਪੈਣੀ ਆ ਇਹਨੂੰ,
ਹਾਂ ਉਹ ਤਾਂ ਪਤਾ ਕਾਈ
ਉਹ ਪੈ ਸਕਦੀ ਆ।
ਪੈ ਜਾਣੀ
ਥੋੜੀ ਨਰਮ ਜੀ ਪੈਣੀ ਆ, ਇਹ ਹੈਵੀ ਜ਼ਿਆਦੇ ਆ ਚੈਨ, ਤਾਂ ਹੀ ਕਰਦੀ।
ਉਹ ਛੋਟੀ ਆ ਨਾਲੇ ਉਹ ਲੰਮੀ ਆ ਭਰਾ ਛੋਟੀ ਕਰ ਦੇ।
ਹਾਂ,
ਇਹ ਵੀ ਲੋਕ ਹੋਊਗਾ।
ਦਾਣਾ ਦੂਣਾ ਦੇ ਲੈ ਡੂੰਗਾ ਪੂਰਾ ਚੈੱਕ ਕਰ ਲਾ।
ਅੱਜ ਦਾਲੇ ਪਾਏ ਹੀ ਨਹੀਂ ਹਾਲੇ।
ਹੈ ਆਓ ਵੇ ਸਿੱਟੀ ਜਾਂਦਾ ਰਮਨਾ, ਤਾਂ ਹੀ ਖੜਾਇਆ ਸਾਈਡ ਤੇ।
ਦਾਲੇ ਪਾਉਂਦਾ।
ਕਰੋ ਚੈੱਕ।
ਦਾਲੇ ਵੇ ਦਾਲੇ
ਖੁੰਝੇ ਛੱਡੂ ਅੱਜ ਚੋਬਰ ਬਾਵਾ। ਕੀ ਨਹੀਂ ਆਉਣੀ ਮੁੜ ਕੇ? ਹਰੀ ਨਹੀਂ ਆਉਣੀ ਕਿਉਂ? ਚੇਂਜਰ ਵੀ ਆ ਵੇ।
ਏ ਬਲਿਆ ਕਰਤੀਆਂ ਸੀ ਡੈਕਸਾਂ ਵਿੰਗੀਆਂ। ਸਾਈਡ ਤੇ
ਪਾ ਕੇ
ਚੱਲਣ ਦੇ, ਆਪਦੇ ਹਿਸਾਬ ਨਾਲ ਚੱਲਣ ਦੇ ਅੱਜ ਇਹਨਾਂ ਨੂੰ ਕੋਈ ਨਹੀਂ। ਸ਼ਰੂ ਅੱਜ ਟਾਈਮ ਵਾਧੂ ਆ ਇਹਨਾਂ ਕੋਲ, ਲੁੱਟੀ ਚੱਲੋ ਨਜ਼ਾਰੇ।
ਮੈਂ ਲਾਵਾਂ ਫਿਰ ਦਵਾਈ ਦੂਜੇ ਦੇ ਜਾਂਦਾ ਤਾਂ ਵੀਹ ਦਿਨ ਦੀ ਗੱਲ ਨਹੀਂ ਤੇਰੇ ਕੀ
ਓ।
ਲੋ ਬਈ ਕਹਿੰਦੇ ਚੋਬਰੋਂ ਨਹੀਂ ਦਾਣੇ ਲੱਭ ਰਹੇ ਸੀ, ਫੁੱਟੇ।
ਚਲੋ ਉਹਨਾਂ ਲਵਾ ਤਾ ਤੇ ਹੁਣ ਬਸ ਤੁਸੀਂ ਕਹਿ ਲਓ, ਹੁਣ ਸਾਰੇ ਹੀ ਸੜ ਗਏ ਇੱਥੇ।
ਲੋ ਬਈ ਆਹ ਦਾਣਾ ਫੁੱਟਿਆ ਕਣਕ ਦਾ, ਕਰੋ ਚੈੱਕ।
ਆ ਬੱਲ ਵੇਚ ਕੇ ਆਉਣੇ ਆ ਆਪਾਂ ਪੰਜ ਛੇ ਕਿਲੋ ਰਹਿ ਗਏ।
ਤੇ ਚੱਲ ਭਰਾਵਾ ਇੱਥੇ ਤਰ੍ਹਾਂ ਦੀ ਹੋ ਜਾ ਘੈਂਟ ਆ, ਝਾੜਦੇ ਤੇ ਵਾਧੂ ਸਾਰਾ ਨਜ਼ਾਰੇ ਆ ਜਾਣ। ਓਏ ਖਿੱਚ ਜਨਾ ਮਾਰੀ ਪਾਉਣੀ, ਡਰ ਬਹੁਤ ਲੱਗਦਾ ਚੋਬਰੋ ਜਦੋਂ ਐਂ ਜੇ ਘਮਾਉਂਦੇ ਆ ਨਾ ਖੰਭਿਆਂ ਖੁੰਭਿਆਂ ਕੋਲ ਦੀ। ਏ ਤੀਜਾ ਤੀਜਾ ਲਾਦਾ ਮਿੱਤਰੋ, ਤੀਜੇ ਹੀ ਤਾਂ ਰੂਲੇ ਦੀ ਬੈਂਡ ਵੱਜ ਜਾਂਦੀ ਆ। ਦੂਜਾ ਹੀ ਲਾ ਲਾ, ਰੂਲਾ ਬੰਨੇ ਰੂ, ਦੂਜਾ ਹੀ ਲਾ ਲਾ, ਖੜੇ ਰਵਾਂਗੇ ਮੁੜ ਕੇ ਆਉਣੇ ਆ।
ਮੈਂ ਤਾਂ ਵੀ ਕਿਵੇਂ ਲਈ ਤੇ।
ਐ ਹੀ ਆ। ਆ ਦੋ ਲੋ ਬਈ ਇੱਧਰ ਚੱਲ ਰਹੇ ਨਾਲ ਦੀ ਨਾਲ, ਕਹਿੰਦੇ ਖੂੰਜੇ ਆਪਾਂ ਲਾ ਦੇਣੇ ਆ ਦਵਾ ਦਵ।
ਮੈਂ ਇੱਧਰ ਖਾਲ ਚ ਛੱਡ ਦੇ, ਆਪੇ ਅੱਗ ਲਾ ਦੇ।
ਤੇ ਲਿਆ ਫਿਰ ਮੈਂ ਗੁੱਡਾਂ ਫਿਰ ਕਿ ਕਰ ਲਓਗੇ। ਅੱਜ ਮੈਂ ਹੰਭਿਆ ਜੇ ਪਿਆ, ਸਰੀਰ ਜਿਹਾ ਹੋਰ ਹੀ ਹੋਇਆ ਪਿਆ ਅੱਜ।
ਇੱਧਰ ਛੱਡ ਲੈ ਇੱਧਰ।
ਕੱਲ ਨੂੰ ਮਿੱਤਰੋ ਸ਼ਾਇਦ ਆਪਾਂ ਚੜ੍ਹ ਜਾਈਏ ਚੰਡੀਗੜ੍ਹ ਨੂੰ, ਪਿੱਛੋਂ ਆਪੇ ਦੇਖਣਗੇ। ਤੇ ਇੱਕ ਦੋ ਕੰਮ ਆ ਮਿੱਤਰੋ, ਸ਼ਾਇਦ ਕੱਲ ਨੂੰ ਜਾਈਏ, ਸ਼ਾਇਦ ਪਰਸੋਂ, ਅਜੇ ਕਹੋ ਪੱਕਾ ਪਤਾ ਨਹੀਂਗਾ। ਤੇ ਬਾਕੀ ਫਲਾਵਰ ਚੈੱਕ ਕਰੋ ਇੱਧਰ। ਵਾਹ ਜੀ ਵਾਹ। ਲੈ ਆਏ ਫਿਰ ਮੈਂ ਕਰ ਲੈਣਾ ਉਹਦੇ ਘਰ ਉੱਪਰ ਲਾਉਣਗੇ ਖੂੰਜਾ। ਕਹਿੰਦੇ ਜਾਣ ਦੇ ਜਾਣ ਦੇ ਜਾਣ ਦੇ, ਬੱਟ ਫੇਰ ਪੈ ਜੂ ਕਹਿੰਦਾ ਖੂੰਜਾ ਚੱਜ ਨਾਲ ਲਾ। ਜਾਣ ਦੇ ਜਾਣ ਦੇ ਜਾਣ ਦੇ, ਉਧਰ ਪਾਉਣੀ ਨਾ ਘਰ ਦੇ ਖੰਭੇ 'ਚ ਚੱਕ ਲਾ। ਓਏ ਪੌਣੀ ਲੱਗ ਗਿਆ ਨੀ ਉਧਰ।
ਬਚ ਗਈ ਮਿੱਤਰੋ, ਪੌਣੀ ਬਚ ਗਈ, ਨਹੀਂ ਤਾਂ ਗਈ ਸੀ ਅੱਜ। ਓਏ ਅਸੀਂ ਕਈ ਨਾਲ ਹੀ ਘੁੱਟ ਲਾ ਕੇ ਰਹਿਣ ਦੇ। ਐ ਨੂੰ ਰੱਖ, ਐ ਨੂੰ, ਐ ਨੂੰ। ਹੋਰ ਆਉਂਦੇ, ਹੋਰ ਆਉਂਦੇ। ਬਸ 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 ਸ਼ੇਰਾ ਬਸ। ਇੱਧਰ ਨੂੰ ਆ ਆ ਦੇਖੀ, ਮੈਂ ਕਿਹਾ ਪਾੜਾ ਆ ਵੀ ਰਹਿੰਦਾ ਚੰਗਾ। ਇੱਥੇ ਰੱਖ ਕੇ ਹੁਣ ਆਏ ਘਮਾਲੀ। ਆ ਪਾੜਾ ਰਹਿੰਦਾ ਇੱਥੇ। ਬਾਬਾ ਦੇਖੀ। ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ। ਇਧਰੋਂ ਤਾਂ ਬਹੁਤ ਆ, ਉਧਰੋਂ ਦੇ ਲੋ। ਆਉਂਦੇ, ਜਾਣ ਦੇ, ਆਉਂਦੇ ਗਈ ਨਾ, ਜਾਣ ਦੇ। ਹੌਲੀ। ਐ ਮੀਡੀਅਮ ਚ ਖੇਡਦੇ ਆ ਤੁਸੀਂ, ਹਟਦੇ ਨਹੀਂ। ਆ ਪਾੜਾ ਰਹਿ ਗਿਆ ਇੱਥੇ। ਓਏ ਇੱਕ ਗੇੜਾ ਵੀ ਲਵਾ ਦੇ, ਆ ਪਾੜਾ ਰਹਿ ਨਾ। ਆਹ ਤੁਰੇ ਜਾਂਦੇ ਤਾਂ ਚੱਕ ਦਿਆ ਕਰ ਉਹਨੂੰ, ਕਹਿ ਲੈਫਟ, ਫੇਰ ਟੋਆ ਨਹੀਂ ਪਾਉਂਦਾ। ਐ ਨੂੰ, ਐ ਨੂੰ ਰੱਖ ਥੋੜਾ ਜਿਹਾ, ਐ ਨੂੰ। ਬਸ ਖੰਭਾ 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 ਖੰਭਾ। ਲੈਫਟ ਸੈੱਟ ਲਈ। ਬਸ ਬਹੁਤ ਆ, ਬਹੁਤ ਆ। ਲੈਫਟ ਨਾਲ ਜਦ ਤੁਰਿਆ ਜਾਂਦਾ ਹੁੰਦਾ ਐ ਚੱਕ ਦੇਗਾ, ਫਿਰ ਟੋਆ ਨਹੀਂ ਛੱਡਦਾ ਇਹ। ਹੌਲੀ।
ਤੇ ਆਪਣਾ ਟਰੈਕਟਰ ਵੀ ਦਿਖਾ ਉਹਨਾਂ ਨੂੰ, ਉਹ ਖੜਾ।
ਇਹ ਆ ਵੀ ਆਪਣਾ ਹੀ ਆ ਕਿਹਦਾ।
ਯਾਰ ਇਹ ਵੀ ਦਿਖਾ।
ਲਾਲੂ ਕਮਲਾ ਹੋ ਗਿਆ, ਕਹਿੰਦਾ ਆਪਣਾ ਟਰੈਕਟਰ ਵੀ ਦਿਖਾਓ ਖੜਾ। ਮੈਂ ਕਿਹਾ ਇਹ ਵੀ ਆਪਣਾ ਹੀ ਆ, ਲੈ ਕਿਹਦਾ।
ਜਾਂ ਕੋਈ ਜੁੜਿਆ ਜਾਂਦੇ ਰੇਸ ਦੇ ਮੁੱਠੇ ਨਵੇਂ ਲਾਏ ਕਰਕੇ ਉਹਦੀ ਮੋੜ ਦਿੰਦੇ ਰੇਸ ਨੂੰ, ਹਟਦੇ ਨਹੀਂ। ਓਏ ਆ ਪੌਣੀ ਦਾ ਧਿਆਨ ਰੱਖਿਓ ਚੰਗਾ, ਪੌਣੀ ਇਹ ਤਵੀਆਂ ਦੇ ਵਾਹਨ ਚ ਖੜ ਵੀ ਜਾਂਦੇ ਹੁੰਦੇ ਆ।
ਵੀ ਬਾਬਾ ਨੇ ਦਊਗਾ।
ਹਾਂ ਆਵੇ ਪਿਆ ਵੀ, ਆਵੇ ਪਿਆ, ਆਵੇ।
ਆਹ ਦੇਖੋ ਵੀ ਪਿਆ।
ਇਹ ਰੂਲਾ ਢਾਕ ਨਹੀਂ ਰਿਹਾ, ਦਾਬ ਵਧਾਈਏ ਥੋੜੀ ਜਿਹੀ।
ਉਹ ਪੈਰਾਂ ਨੂੰ।
ਚੋਬਰੋ ਆਪਾਂ ਚੱਕ ਲਿਆ ਰੋਬਲੌਕਸ ਤੇ ਪਹੁੰਚ ਚੱਲਦੇ ਵੱਟਾਂ, ਜਿੰਦਰਾ ਆਪਣਾ ਪਿੱਛੇ ਪਾਇਆ ਹੀ ਆ ਤੇ ਇਹਦੇ ਤੇ ਵੀ ਰੱਖ ਲਿਆਂਦਾ ਸੀ। ਤੇ ਆ ਜਾਓ ਕਰਾਂ ਦੀ ਪਾਈਏ ਵੱਟਾਂ ਤੇ ਕਰੀਏ ਮਾਹੌਲ ਚਾਲ ਚੈੱਕ ਕੀ ਆ ਹਨਾ। ਚਲੋ ਕਰਾਂ। ਹਾਂਜੀ ਚੋਬਰੋ ਕਹਿੰਦੇ ਫੋਨ ਹੋਲਡਰ ਆਪਾਂ ਫਿੱਟ ਕਰਤਾ ਟਰੈਕਟਰ ਤੇ, ਤੇ ਦੇਖਦੇ ਆ ਬਾਕੀ ਕਿੱਦਾਂ ਕਲਿੱਪ ਨਿਕਲਦੀ ਐ ਇੱਥੋਂ, ਕੀ ਹਿਸਾਬ ਕਿਤਾਬ ਆ। ਫੋਰ ਬਾਈ ਫੋਰ ਤੇ ਵੀ ਲਾਤਾ ਤੇ ਸਹੀ ਆ ਮਿੱਤਰੋ। ਜੇਬ ਚੋਂ ਨਾ ਆ ਆਪਣੇ ਵਾਲਾ ਫੋਨ ਜੀਤੇ ਉਹ ਵਲੌਗ ਬਣ ਰਿਹਾ, ਇਹ ਆ ਗਿਆ ਸੀ ਇੱਕ ਵਾਰ ਸੁਪਰ ਸੀਡਰ ਦੇ ਥੱਲੇ ਤੇ ਉਹ ਰੂਲੇ ਰੂਲਾ ਉੱਤੋਂ ਦੀ ਲੰਘ ਗਿਆ ਤੇ ਬਚ ਗਿਆ ਫੇਰ ਵੀ, ਬਾਬੇ ਦੀ ਕਿਰਪਾ ਨਾਲ ਹੋਇਆ ਨਹੀਂ ਕੁਛ, ਇਹਨੂੰ ਬਚ ਗਿਆ, ਨਹੀਂ ਤਾਂ ਹੋ ਗਿਆ ਹੀ ਕੰਮ। ਚਲੋ ਕੋਈ ਨਹੀਂ। ਤੇ ਬਾਕੀ ਮਾਈਕ ਲਾ ਲਿਆ ਹੋਇਆ ਆਪਾਂ ਤੇ ਆਵਾਜ਼ ਵੂਜ ਦੱਸਿਓ ਹੁਣ ਕਿੱਦਾਂ ਆਉਂਦੀ ਆ। ਇਦਾਂ ਹੀ ਸੋਹਣੇ ਸੋਹਣੇ ਵਲੌਗ ਬਣਾਉਂਦੇ ਰਵਾਂਗੇ ਤੇ ਹਜੇ ਸ਼ੁਰੂਆਤਾਂ ਨੇ, ਜੇ ਵਲੌਗ ਨਹੀਂ ਸੋਹਣੇ ਲੱਗਦੇ ਹੌਲੀ ਹੌਲੀ ਇਦੋਂ ਵੀ ਸੋਹਣੇ ਬਣਾਉਣ ਲੱਗ ਜਾਂਗੇ। ਮਿਹਨਤਾਂ ਜਾਰੀ ਨੇ ਤੇ ਬਾਕੀ ਹੁਣ ਤੁਹਾਡੇ ਸਿਰ ਤੇ ਆ। ਆਏ ਨਹੀਂ ਪਤਾ ਮਿੱਤਰੋ ਪਿੱਛੇ ਝਾਕੀਏ ਥੋੜਾ ਜਿਹਾ, ਵੈਸੇ ਤਾਂ ਸਿੱਧੀ ਆ ਵੱਟ, ਮੂਹਰੇ ਕੋਈ ਨਿਸ਼ਾਨੀ ਵੀ ਹੈ ਨਹੀਂ ਸੀ। ਓਏ ਆ ਲੈਂਦਾ ਹੀ ਨਹੀਂ ਫੋਨ ਆ ਕਰਿਓ ਜੇ ਮਾੜੀ ਹਲਕੇ ਹਲਕਾ ਜਿਹਾ ਵੈਂਗ ਜਿਹਾ ਲੱਗਦਾ ਮੈਨੂੰ। ਬਾਕੀ ਹੁਣ ਟਰੈਕਟਰ ਵੀ ਟੇਢਾ ਖੜਾ, ਬਾਕੀ ਕੁਛ ਨਹੀਂ ਪਤਾ। ਤੇ ਇੱਧਰ ਵੀ ਚੱਲ ਰਿਹਾ ਕੰਮ ਤੇ ਚਲੋ ਕੋਈ ਨਹੀਂ, ਚੱਲਦੇ ਆ ਅਗਲੇ ਕਿੱਲੇ 'ਚ ਕੀ ਬਣਦਾ ਦੇਣੇ ਆ। ਇਹ ਵੱਟ ਕਰਿਓ ਚੈੱਕ ਹੁਣ, ਉਹ ਦੇਖੋ ਕਰਤੀ ਸਿੱਧੀ ਐ ਪੂਰੀ, ਦੇਖਿਆ ਆਉਂਦੀ ਹੈ ਨਾ ਪੂਰੀ ਸਿੱਧੀ ਸਿੱਧੀ ਪੂਰੀ ਘੈਂਟ ਘੈਂਟ ਸਹੀ। ਬਸ ਆਹ ਚੀਜ਼ਾਂ ਕਰਕੇ ਆਪਾਂ ਡਰਾਈਵਰ ਮੰਨੇ ਗਏ ਆ। ਓਏ ਮਿੱਤਰੋ ਕਹਿੰਦੇ ਉਹ ਜਿਹੜੀ ਚੈਨ ਟੱਪਾ ਖਾਂਦੀ ਸੀ ਉਹ ਕੇਰਾਂ ਤੋੜਤੀ ਇਹਨਾਂ ਨੇ, ਤੇ ਆਪਣਾ ਵੀ ਟਰੈਕਟਰ ਉਹ ਖੜਾਇਆ ਉੱਥੋਂ ਛੱਡ ਕੇ ਭੱਜਿਆ ਸੀ। ਤੇ ਚੱਲਦੇ ਆ ਹੁਣ, ਤੇ ਹੁਣ ਕੇਰਾਂ ਚਲਾਤੀ ਚੈਨ ਚੂਨ ਚੱਜ ਨਾਲ ਓਕੇ ਰਿਪੋਰਟਾਂ ਸਹੀ ਚੱਲਦੀ ਆ ਪੂਰੀ। ਤੇ ਆਪਾਂ ਇਹਨਾਂ ਨੂੰ ਕਿਹਾ ਸੀਗਾ ਨਾ ਸਵਾ ਮੰਨੇ ਨਹੀਂ ਇਹ, ਚਲੋ ਕੋਈ ਨਹੀਂ ਕਰ ਦਿੱਤੀ ਰਿਪੇਅਰ, ਹੁਣ ਨਹੀਂ ਖੜਦੀ। ਚਲੋ ਓਏ ਓਏ ਕਰ ਜਾ ਓਏ, ਉਹ ਪਾਣੀ ਦਾ ਛੱਡੀ ਨਹੀਂ।
ਕਰਤਾ ਹੋਈ ਕੰਮ। ਆ ਗੇੜਾ ਲਾਏ ਭੌਲੀ ਛੱਡੀ ਨੀ।
ਐ ਮਗਰ ਮੋਟਰ ਚੱਕਦਾ।
ਓਏ ਉਹ ਮੈਂ ਕੀ ਇਹ ਦਾਲੇ ਨਹੀਂ ਜ਼ਹਿਰ ਮੈਂ ਮੈਂ ਦਾਲੇ ਦੇਖਣ ਲੱਗਾ ਸੀ।
ਹਾਂ, ਹੁਣ ਜਾ ਪਾਣੀ ਦਾ ਲੱਭਦਾ
ਵਾਹ ਤੇਰੇ।
ਕਰਤਾ ਹੋਈ।
ਕਰਤਾ ਹੋਇਆ ਮੈਂ ਇਹ ਪਹਿਲਾਂ ਇਹ ਟਾਈਮ ਨਾਲ ਪਤਾ ਲੱਗ ਗਿਆ ਏ।
ਕਿੱਲਾ ਹੀ ਨਹੀਂ ਪੀਂਦਾ ਹਜੇ। ਵੀ ਪਾਉਣ ਲੱਗਾ ਨੂੰ ਪਤਾ ਲੱਗਣਾ।
ਹੋਰ ਚੱਲ
ਟਾਇਰ ਦੇ ਨਾਲ ਨਾਲ
ਹੁਣ ਨਹੀਂ ਜਾਂਦੀ ਕਿਤੇ ਵੀ, ਹੁਣ ਟੈਨਸ਼ਨ ਫਰੀ ਹੋ ਜਾ, ਹੁਣ ਨਹੀਂ ਟੈਕਦੀ। ਹੁਣ ਮੇਰੇ ਹੱਥ ਲਾ ਦਿੱਤੇ ਆ ਇਹਨੂੰ।
ਨਾ ਛੱਡਦਾ ਲੋਡ ਕਰਦਾ।
ਕੋਈ ਪਹੁੰਚ ਚੁੱਕਿਆ ਰੋਬਲੌਕਸ ਤੇ ਚੈਨ ਚੂਨ ਸੈੱਟ ਕਰਕੇ। ਮੈਂ ਕਾਹਤੇ ਆਵਾਂ? ਚੱਲ ਦੇਖ ਲੈਣਾ, ਕੋਈ ਨਹੀਂ, ਦੇਖ ਲੈਣਾ, ਦੇਖ ਲੈਣਾ ਕਿਹੜਾ ਨਵੇੜ ਦਾ ਕੰਮ ਆ। ਸਿਰੇ ਤਾਂ ਲਾ ਦੀ ਆ। ਆ ਦੇਖੀ ਇੱਧਰਲੀ ਵੱਟ ਪਾਉਣ ਦੀ ਤਾਂ ਨਹੀਂ ਲੋੜ, ਰਹਿਣ ਦੀਏ, ਇੰਨੀ ਕੁ ਪਾ ਦਈਏ। ਚੱਲ ਓਕੇ, ਫੇਰ ਰਹਿਣ ਦਿੰਨੇ ਆ। ਆ ਓਕੇ ਚਲੋ ਜੀ। ਆ ਝੋਟੇ ਨੂੰ ਛੱਡਦੇ ਵੱਟਾਂ ਦੇ, ਪਰ ਵੱਟਾਂ ਦੇ ਛੱਡਣ ਦਾ ਫਾਇਦਾ ਨਹੀਂ, ਇਹ ਹੈਗੀਆਂ ਵੱਟਾਂ ਮਾੜੀਆਂ। ਚਲੋ ਕੋਈ ਨਹੀਂ, ਛੱਡਤਾ ਆਪਾਂ ਫੇਰ। ਓ ਭਾਜੀ ਧੱਕਾ, ਕੀ ਗੱਲ ਭਾਈ, ਤੁਸੀਂ ਸਾਡੇ ਨਾਲ ਧੱਕਾ ਹੀ ਕਰਦੇ ਰਹਿੰਦੇ ਜੇ। ਹੈਂ। ਆ ਕਰ ਜੀ, ਕਹੀ ਜਾਂਦਾ ਵੱਟਾਂ ਤੇ ਸ਼ੂਕ ਦਾ। ਓਹੋ ਓਹੋ, ਵਾਹ ਤੇਰੇ ਨਖਰਾ ਤੇਰਾ ਨਹੀਂ ਰਿਸਣਾ।
ਆਹਾ ਓ ਬਈ, ਪੱਟਾ ਪਾ ਕੇ ਹੋ ਗਏ ਸੀ ਆਪਾਂ ਫ੍ਰੀ ਤੇ ਹੁਣ ਆ ਗਏ ਆਪਾਂ ਸੁਪਰ ਸੀਡਰ ਤੇ। ਚਾਚਾ ਉਤਰ ਗਿਆ ਤੇ ਕਹਿੰਦਾ ਨੀਂਦ ਆਉਂਦੀ ਮੈਨੂੰ। ਹਜੇ ਕੈਨੇਡਾ ਵਾਲਾ ਹਿਸਾਬ ਕਿਤਾਬ ਗਿਆ ਨਹੀਂ। ਹੁਣ ਆਪਾਂ ਬਹਿ ਚੁੱਕੇ ਆਂ ਤੇ ਚਲਾਉਣੇ ਆ ਜੂ ਚੱਕ ਦਿੰਦੇ ਆ ਫੱਟੇ ਕਰਾਨੇ ਸਰਾ। ਤੂੰ ਇਸ ਦੀ ਸੋਨਾ।